ਇਹ ਜਿਹੜੀ ਆਜ਼ਾਦੀ ਹੈ, ਇਹਦੇ ਵਾਸਤੇ ਸਾਨੂੰ ਬਹੁਤ ਸੰਘਰਸ਼ ਕਰਨਾ ਪਿਆ, ਲੜਾਈਆਂ ਲੜਨੀਆਂ ਪਈਆਂ, ਜਾਨਾਂ ਵਾਰਨੀਆਂ ਪਈਆਂ। ਆਜ਼ਾਦੀ ਦਾ ਇਤਿਹਾਸ ਦੇਖੀਏ ਤਾਂ ਪੰਜਾਬੀਆਂ ਦਾ ਯੋਗਦਾਨ ਸਭ ਤੋਂ ਅੱਗੇ ਹੈ। ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਆਜ਼ਾਦੀ ਘੁਲਾਟੀਏ ਜਿਹੜੇ ਨੇ, ਉਹ ਪੰਜਾਬ ਤੋਂ ਨੇ। ਭਾਵੇਂ ਉਹ ਕੂਕਾ ਲਹਿਰ ਹੋਵੇ, ਭਾਵੇਂ ਉਹ ਬੱਬਰ ਅਕਾਲੀ ਲਹਿਰ ਹੋਵੇ, ਭਾਵੇਂ ਗਦਰੀ ਬਾਬਿਆਂ ਦਾ ਸੰਘਰਸ਼ ਹੋਵੇ, ਜਿੱਥੇ ਵੀ ਜੋ ਵੀ ਲਹਿਰ ਚੱਲੀ, ਇਨਕਲਾਬ ਚੱਲਿਆ, ਪੰਜਾਬੀਆਂ ਨੇ ਵੱਧ ਚੜ੍ਹ ਕੇ ਉਹ 'ਚ ਹਿੱਸਾ ਲਿਆ। ਤੇ ਆਜ਼ਾਦੀ ਜਿਹੜੀ ਹੈ, ਇਹ ਸਾਨੂੰ ਬਹੁਤ ਮਹਿੰਗੇ ਭਾਅ ਪਈ ਹੈ, ਬਹੁਤ ਕੁਰਬਾਨੀਆਂ ਦਿੱਤੀਆਂ ਗਈਆਂ। ਤੇ ਜਿਹੜੀ ਕੌਮ ਆਪਣੇ ਵਿਰਸੇ ਨੂੰ, ਆਪਣੀ ਕੁਰਬਾਨੀਆਂ ਨੂੰ ਯਾਦ ਰੱਖਦੀ ਹੈ, ਉਹ ਕੌਮ ਜਿੰਦਾ ਰਹਿੰਦੀ ਹੈ। ਤੇ ਸਾਡੇ ਇਤਿਹਾਸ ਦੇ ਵਿੱਚ ਕੁਰਬਾਨੀਆਂ ਨੇ। ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ਼ਹੀਦੀਆਂ ਸ਼ੁਰੂ ਹੋਈਆਂ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਰਬੰਸ ਵਾਰਿਆ। ਉਸ ਤੋਂ ਬਾਅਦ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਦੀਵਾਨ ਸਿੰਘ ਕਾਲੇ ਪਾਣੀ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ ਜੀ, ਕਿੰਨੇ ਹੀ ਸ਼ਹੀਦ ਜਿਨ੍ਹਾਂ ਦੇ ਨਾਮ ਲਿਸਟ ਬਹੁਤ ਲੰਬੀ ਹੈ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਔਰ ਜਿੱਥੇ ਜਿੱਥੇ ਵੀ ਉਹਨਾਂ ਦੇ ਡਿਊਟੀਆਂ ਲੱਗੀਆਂ, ਵਿਦੇਸ਼ਾਂ 'ਚ ਵੀ ਲੱਗੀਆਂ ਕਈਆਂ ਦੀਆਂ ਡਿਊਟੀਆਂ, ਤੇ ਉਹਨਾਂ ਨੇ ਆਜ਼ਾਦੀ ਲੈ ਕੇ ਆਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਆਪਣਾ ਜੀਵਨ ਵਾਰਿਆ, ਤਾਂ ਕਿਤੇ ਜਾ ਕੇ ਸਾਨੂੰ ਇਹ ਆਜ਼ਾਦੀ ਮਿਲੀ। ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀ ਕਿ ਆਜ਼ਾਦੀ ਦਾ ਮੁੱਲ ਸਾਨੂੰ ਬਹੁਤ ਮਹਿੰਗਾ ਤਾਰਨਾ ਪਿਆ, ਉਹ ਇਹ ਸੀਗਾ ਕਿ ਜਿਸ ਵੇਲੇ ਪੂਰਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ, ਤਾਂ ਅਸੀਂ ਪੰਜਾਬੀ ਉਸ ਵੇਲੇ ਵੰਡ ਦਾ, ਇੱਕ ਖੂਨੀ ਵੰਡ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾ ਰਹੇ ਸੀ। ਲੱਖਾਂ ਦੀ ਗਿਣਤੀ 'ਚ, ਜਿਹ 'ਚ ਕਿਹਾ ਜਾਂਦਾ ਦਸ ਲੱਖ ਘੱਟੋ ਘੱਟ ਸਾਡੇ ਦੋਨੇ ਪੰਜਾਬਾਂ ਦੇ ਆਪਸ ਦੇ ਭੈਣ ਭਰਾ ਕੱਟ ਵੱਢ ਕੇ ਮਰ ਗਏ। ਪਰ ਫਿਰ ਵੀ ਪੰਜਾਬ ਜਿਹੜਾ ਜਾਂ ਪੰਜਾਬੀ ਜਿਹੜੇ ਨੇ, ਉਹਨਾਂ ਨੇ ਇਸ ਸੰਤਾਪ ਨੂੰ ਭੁੱਲ ਕੇ, ਇਸ ਦੁੱਖ ਨੂੰ ਭੁੱਲ ਕੇ ਦੇਸ਼ ਵਾਸਤੇ, ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫਿਰ ਖੜੇ ਹੋਏ। ਅੱਜ ਫਿਰ ਸਾਡਾ ਨਾਮ ਜਿਹੜਾ ਪੰਜਾਬੀਆਂ ਦਾ, ਉਹ ਬੋਲਦਾ ਕਿ ਜਿਹੜੀਆਂ ਸਰਹੱਦਾਂ ਨੇ ਦੇਸ਼ ਦੀਆਂ, ਉਹਨਾਂ ਤੇ ਰਾਖੀ ਕਰਨ ਲਈ ਸਾਡੇ ਮੁੰਡੇ, ਸਾਡੇ ਸਾਡੀਆਂ ਧੀਆਂ, ਸਾਡੇ ਜਵਾਨ ਖੜੇ ਨੇ ਔਰ ਆਜ਼ਾਦੀ ਨੂੰ ਲੈਣ ਲਈ ਵੀ ਤੇ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਸਾਡਾ ਯੋਗਦਾਨ ਹੈ।
ਉਹ ਤੋਂ ਬਾਅਦ ਦੇਸ਼ ਜਿਹੜਾ ਉਹ ਇੱਕ ਅਨਾਜ ਦੇ ਸੰਕਟ 'ਚ ਫਸ ਗਿਆ। ਸਾਨੂੰ ਅਮਰੀਕਾ ਤੋਂ ਕਣਕ ਮੰਗਾਉਣੀ ਪੈਂਦੀ ਸੀ। ਉਹ ਕਣਕ ਵੀ ਬਚੀ ਖੁਚੀ ਕਣਕ ਹੁੰਦੀ ਸੀ, ਖਰਾਬ ਜਿਹੀ ਕਣਕ ਹੁੰਦੀ ਸੀ। ਖੈਰ, ਸਾਡੇ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਨੇ, ਪਰ ਅਸੀਂ ਕਿਤਾਬਾਂ 'ਚ ਪੜ੍ਹਿਆ। ਫਿਰ ਹਰਾ ਇਨਕਲਾਬ ਲਿਆਉਣਾ ਪਿਆ ਕਿ ਦੇਸ਼ ਨੂੰ ਅਨਾਜ ਦੇ ਮਾਮਲੇ 'ਚ ਆਤਮ ਨਿਰਭਰ ਕਰਨਾ ਹੈ। ਫਿਰ ਪੰਜਾਬੀ ਆਏ, ਫਿਰ ਪੰਜਾਬੀਆਂ ਨੇ ਹਰਾ ਇਨਕਲਾਬ ਲਿਆਂਦਾ, ਧਰਤੀ ਦੀ ਹਿੱਕ ਚੀਰੀ ਤੇ ਪੰਜਾਬ ਦੀ ਧਰਤੀ ਤੋਂ ਇੰਨਾ ਅਨਾਜ ਪੈਦਾ ਕਰਤਾ ਕਿ ਭਾਰਤ ਦੇ ਜਿਹੜੇ ਦੇਸ਼ ਦੇ ਜਿਹੜੇ ਅਨਾਜ ਭੰਡਾਰ ਸੀ, ਉਹ ਛੋਟੇ ਪੈ ਗਏ। ਤੇ ਅੱਜ ਅਸੀਂ ਜਿਨ੍ਹਾਂ ਮੁਲਕਾਂ ਤੋਂ ਮੰਗਾਉਂਦੇ ਸੀ, ਅਸੀਂ ਉਹਨਾਂ ਮੁਲਕਾਂ ਨੂੰ ਅੱਜ ਭੇਜਦੇ ਹਾਂ ਅਨਾਜ। ਇਹਦੇ ਬਦਲੇ ਵੀ ਸਾਨੂੰ ਕਾਫੀ ਮਹਿੰਗੀ ਕੀਮਤ ਚੁਕਾਉਣੀ ਪਈ ਕਿ ਸਾਡਾ ਪਾਣੀ ਬਹੁਤ ਥੱਲੇ ਚਲਾ ਗਿਆ। ਸੋ ਪੰਜਾਬ ਸਰਕਾਰ ਨੇ ਜਦੋਂ ਦਾ ਆਪਣਾ, ਨਵੀਂ ਪੰਜਾਬ ਸਰਕਾਰ ਨੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਕਾਰਜਭਾਰ ਸੰਭਾਲਿਆ, ਪਹਿਲਾਂ ਤਾਂ ਸਰਕਾਰ ਦੀ ਨੀਅਤ ਦਾ ਇੱਥੋਂ ਹੀ ਪਤਾ ਲੱਗ ਜੂਗਾ। ਆਮ ਤੌਰ ਤੇ ਸਹੁੰ ਚੁੱਕ ਸਮਾਗਮ ਜਿਹੜੇ ਨੇ, ਉਹ ਰਾਜ ਭਵਨਾਂ 'ਚ ਜਾਂ ਖੇਡ ਸਟੇਡੀਅਮਾਂ 'ਚ ਹੁੰਦੇ ਨੇ, ਪਰ ਅਸੀਂ ਆਪਣਾ ਸਹੁੰ ਚੁੱਕ ਸਮਾਗਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਰੱਖਿਆ, ਤਾਂ ਕਿ ਸਾਨੂੰ ਉਹਨਾਂ ਦਾ ਆਸ਼ੀਰਵਾਦ ਵੀ ਰਵੇ ਤੇ ਸਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਵੀ ਰਵੇ ਕਿ ਅਸੀਂ ਉੱਥੇ ਜਾ ਕੇ ਸਹੁੰ ਚੁੱਕੀ ਹੋਈ ਹੈ, ਜਿਨ੍ਹਾਂ ਨੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਹੋਏ ਨੇ। ਸੋ ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਕੰਮ ਕਰਨਾ ਸ਼ੁਰੂ ਕੀਤਾ। ਪੰਜਾਬ ਪੰਜ ਆਬ, ਪੰਜ ਪਾਣੀ, ਸੂਬੇ ਦਾ ਨਾਮ ਪੰਜ ਪਾਣੀਆਂ ਤੇ ਹੈ, ਪਰ ਸੂਬੇ ਕੋਲੇ ਨਾ ਧਰਤੀ ਵਿਚਲਾ ਪਾਣੀ, ਡਾਰਕ ਜ਼ੋਨ ਡਿਕਲੇਅਰ ਹੋ ਗਿਆ ਲਗਭਗ ਪੌਣਾ ਪੰਜਾਬ, ਨਾ ਧਰਤੀ ਵਿਚਲਾ ਪਾਣੀ, ਨਾ ਉੱਪਰਲਾ ਪਾਣੀ, ਨਾ ਪੀਣ ਨੂੰ ਪਾਣੀ, ਤੇ ਫਿਰ ਕਾਹਦਾ ਪੰਜ ਆਬ? ਤਾਂ ਅਸੀਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ, ਪਹਿਲਾਂ ਜੋ ਸਰਕਾਰਾਂ ਨੇ ਕਦੇ ਵੀ ਨਹੀਂ ਕੀਤਾ। ਤਾਂ ਅਸੀਂ ਨਹਿਰਾਂ, ਕੱਸੀਆਂ ਜਾਂ ਪੁਰਾਣੇ ਰਜਵਾਹੇ ਜਿਹੜੇ ਬੰਦ ਹੋ ਗਏ ਸੀ, ਉਹਨਾਂ ਨੂੰ ਚਲਾਇਆ। ਅਸੀਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਇਆ ਔਰ ਹੁਣ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਤੇ ਪਾਈਪਾਂ, ਅੰਡਰਗਰਾਉਂਡ ਪਾਈਪਾਂ ਪੈ ਰਹੀਆਂ ਨੇ, ਕਿਤੇ ਪੁਰਾਣੀਆਂ ਕੱਸੀਆਂ ਜਿਹੜੀਆਂ ਨੇ ਉਹਨਾਂ ਨੂੰ ਪੱਕੀਆਂ ਕੀਤੀਆਂ ਜਾ ਰਿਹਾ ਹੈ, ਕਿਤੇ ਰਜਵਾਹੇ ਸੂਏ ਦੁਬਾਰਾ ਚਲਾਏ ਜਾ ਰਹੇ ਨੇ, ਤਾਂ ਕਿ ਨਹਿਰੀ ਪਾਣੀ ਜਿਹੜਾ ਉਹ ਖੇਤਾਂ 'ਚ ਆਵੇ ਤੇ ਧਰਤੀ ਵਿਚਲਾ ਪਾਣੀ ਜਿਹੜਾ, ਟਿਊਬਵੈੱਲ ਜਿਹੜੇ ਨੇ ਉਹ ਬੰਦ ਕਰੀਏ, ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ, ਪਾਣੀ ਉੱਪਰ ਆਵੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਆਪਾਂ ਥੋੜਾ ਜਿਹਾ ਪੂਰੇ ਉਤਰੀਏ।